ਰਾਤੀ ਪਿੰਡ ਪੱਕਾ ਕਲਾਂ ਤੋਂ ਰਿਫਾਈਨਰੀ ਰੋਡ ਤੇ ਇੱਕ ਕਾਰ ਹਾਦਸਾ ਹੋਇਆ। ਕਾਰ ਦਾ ਸੰਤੁਲਨ ਵਿਗੜਨ ਕਾਰਨ ਕਾਰ ਇੱਕ ਕਿੱਕਰ ਦੇ ਦਰਖਤ ਵੱਜਾ ਵੱਜੀ। ਕਾਰ ਦੇ ਪਰਖੱਚੇ ਉੱਡ ਗਏ। ਕਾਰ ਇੰਨੀ ਜ਼ਬਰਦਸਤ ਵੱਜੀ ਹੈ ਕਿ ਮੂਹਰੋਂ ਇੰਜਣ ਸਾਰਾ ਖਤਮ ਹੋ ਗਿਆ। ਕਾਰ ਦੇ ਏਅਰ ਬੈਗ ਵੀ ਖੁੱਲ੍ਹ ਚੁੱਕੇ ਹੈ, ਜਿਸ ਵਿੱਚ ਦੱਸਿਆ ਜਾ ਰਿਹਾ ਪੰਜ ਤੋਂ ਸੱਤ ਨੌਜਵਾਨ ਸਵਾਰ ਸਨ। ਕੋਈ ਪਾਰਟੀ ਵਗੈਰਾ ਤੋਂ ਜਾ ਕੇ ਆ ਰਹੇ ਸੀ ਜਾਂ ਜਾ ਰਹੇ ਸਨ। ਕਾਰ ਅ, ਬੇਰੀ ਦਾ ਦਰਖਤ ਹੈ, ਬੇਰੀ ਦੇ ਦਰਖਤ 'ਚ ਵੱਜੀ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਅਤੇ ਦੂਸਰੇ ਜ਼ਖਮੀ ਹੈ, ਜਿਨ੍ਹਾਂ ਨੂੰ ਸੰਗਤ ਸਹਾਰਾ ਸੇਵਾ ਸੰਸਥਾ ਦੇ ਸਿਕੰਦਰ ਕੁਮਾਰ ਨੇ ਆਪਣੀ ਐਂਬੂਲੈਂਸ ਰਾਹੀਂ ਬਠਿੰਡਾ ਦੇ ਸਿਵਲ ਹਸਪਤਾਲ ਪਹੁੰਚਾਇਆ। ਇਹ ਨੌਜਵਾਨ ਕਿਸੇ ਪਾਰਟੀ ਤੋਂ ਜਾ ਰਹੇ ਸੀ, ਖਬਰੀ ਖਬਰੀ ਆ ਰਹੇ ਸੀ। ਵੱਖ-ਵੱਖ ਪਿੰਡਾਂ ਦੇ ਦੱਸੇ ਜਾ ਰਹੇ ਹੈ। ਜਿਹਦੀ ਮੌਤ ਹੋਈ ਹੈ ਉਹ ਨੌਜਵਾਨ ਪਿੰਡ ਚੱਕ ਰੁਲਦੂ ਸਿੰਘ ਵਾਲਾ ਦਾ ਦੱਸਿਆ ਜਾ ਰਿਹਾ। ਆਪਾਂ ਇੱਥੇ ਮੌਜੂਦ ਨੇ ਪਿੰਡ ਵਾਸੀ, ਆਪਾਂ ਗੱਲ ਕਰਦੇ ਹਾਂ ਵੀ ਕੀ ਹਾਦਸਾ ਹੋਇਆ। ਬਾਈ ਜੀ, ਕੀ ਹਾਦਸਾ ਹੋਇਆ ਜੀ ਇਹ?
ਸੰਤੁਲਨ ਹੀ ਵਿਗੜ ਗਿਆ ਕੋਈ।
ਹਾਂਜੀ।
ਸੰਤੁਲਨ ਵਿਗੜਨ ਕਾਰਨ ਹੀ ਬੇਰੀ ਦੇ ਦਰਖਤ 'ਚ ਵੱਜੀ।
ਕਿੰਨੇ ਜਾਣੇ ਬੰਦੇ ਸੀ ਇਹਦੇ ਵਿੱਚ?
ਪੰਜ ਤੋਂ ਸੱਤ ਪਲੱਸ ਦੱਸਦੇ ਜੀ।
ਠੀਕ ਹੈ, ਕਿਸੇ ਦੀ ਮੌਤ ਵੀ ਹੋਈ ਹੈ?
ਇੱਕ ਦੀ ਹੋਈ ਹੈ ਰੁਲਦੂ ਵਾਲੇ ਦੀ।
ਠੀਕ ਹੈ ਜੀ। ਆਪਾਂ ਹੋਰ ਬਾਈ ਖੜੇ ਆ, ਆਪਾਂ ਪੁੱਛਦੇ ਆਂ। ਬੋਲਦੇ ਹੋ ਤੁਸੀਂ ਮਾੜਾ ਜਿਹਾ? ਬੋਲਦੇ ਹੋ ਮਾੜਾ ਜਿਹਾ? ਹਾਂ, ਇਹ ਬਾਈ ਜੀ ਆਪਣੇ ਨਾਲ ਹੈ। ਇਹ ਬਾਈ ਜੀ, ਕਿਵੇਂ ਹੋਇਆ ਹਾਦਸਾ ਜੀ ਇਹ?
ਅਸੀਂ ਤੜਕੇ ਸੁਬਾਹ ਗੁਰੂ ਘਰੇ ਜਾਂਦੇ ਸੀਗੇ ਜੀ।
ਹਾਂਜੀ।
ਤੇ ਇੱਥੇ ਇਕੱਠ ਹੋਇਆ ਖੜਾ ਸੀਗਾ ਜੀ।
ਹਾਂਜੀ।
ਜਿਹਦੇ 'ਚ ਇੱਕ ਬੰਦੇ ਦੀ ਮੌਤ ਹੋਈ ਸੀਗੀ ਜੀ।
ਹਾਂਜੀ।
ਤੇ ਬਾਕੀ ਜ਼ਖਮੀਆਂ ਨੂੰ ਲੈ ਗਏ ਸੀਗੇ ਹਸਪਤਾਲ 'ਚ ਜੀ।
ਅੱਛਾ ਜੀ, ਤੇ ਕਿੰਨੇ ਕੁ ਜਾਣੇ ਸੀ ਇਹਦੇ ਵਿੱਚ?
ਇਹ ਸੀਗੇ ਪੰਜ ਛੇ ਜਣੇ ਜੀ।
ਕਿੰਨੇ ਸੀਗੇ ਜੀ?
ਪੰਜ ਛੇ ਜਣੇ ਜੀ।
ਅੱਛਾ।
ਅਸੀਂ ਮੌਕੇ ਤੇ ਹੈ ਨਹੀਂ ਸੀਗੇ, ਮਗਰੋਂ ਆਏ ਹਾਂ ਜੀ।
ਠੀਕ ਹੈ।
ਤੇ ਪੰਜ ਛੇ ਜਣੇ ਜੀ।
ਤੇ ਜਿਹੜੀ ਇਹ ਕਾਰ ਵੱਜੀ ਹੈ, ਇਹ ਜਦੋਂ ਤੁਸੀਂ ਇਹ ਮੈਨੂੰ ਐ ਲੱਗਦਾ ਵੀ ਤੇਜ਼ ਗੱਡੀ ਹੋਣ ਦੇ ਕਾਰਨ ਉਹ ਹਾਦਸਾ ਹੋਇਆ ਲੱਗਦਾ ਤੁਹਾਨੂੰ, ਕਿਵੇਂ ਲੱਗਦਾ ਜੀ?
ਹਾਂਜੀ, ਤੇਜ਼ ਹੀ ਲੱਗਦੀ ਜੀ।
ਠੀਕ ਹੈ ਜੀ। ਆਪਾਂ ਦੇਖਿਆ ਕਿ ਇਹ ਇੱਕ ਗੱਡੀ ਤੇ ਲੋਗੋ ਵੀ ਲੱਗਿਆ ਹੋਇਆ ਹੈ, ਪੁਲਿਸ ਮੁਲਾਜ਼ਮ ਦੀ ਗੱਡੀ ਲੱਗ ਰਹੀ ਹੈ ਤੇ ਇਸ ਗੱਡੀ ਦਾ ਨੰਬਰ ਹੈਗਾ ਐਚ ਆਰ ਛੱਬੀ ਸੀ ਜ਼ੀਰੋ ਨੌ ਸੌ ਬਾਨਵੇਂ ਅਠੱਤੀ, ਐਚ ਆਰ ਛੱਬੀ ਸੀ ਓ ਬਾਨਵੇਂ ਅਠੱਤੀ। ਬਹੁਤ ਭਿਆਨਕ ਹਾਦਸਾ ਜਿਸ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਹੈ ਆ ਆ ਨੰਬਰ ਹੈ ਐਚ ਆਰ ਛੱਬੀ ਸੀ ਜ਼ੀਰੋ ਬਾਨਵੇਂ ਉਨਤਾਲੀ, ਸਵਿਫਟ ਕਾਰ ਹੈ। ਤੇ ਆਪਾਂ ਹੋਰ ਵੀ ਆਪਾਂ ਪੁੱਛਦੇ ਹਾਂ ਬਾਈਆਂ ਨੂੰ।
ਟਾਈਮ ਦਾ ਕੋਈ ਪਤਾ ਨਹੀਂ।
ਗੱਡੀ ਦੀ ਭਿਆਨਕ ਟੱਕਰ ਹੈ, ਜਿਹਦੇ ਵਿੱਚ ਗੱਡੀ ਦੇ ਏਅਰ ਬੈਗ ਖੁੱਲ੍ਹ ਗਏ ਤੇ ਆਹ ਦੇਖੋ, ਵਿੱਚੋਂ ਦਿਖਾਉਣੇ ਆ ਤੁਹਾਨੂੰ। ਨੌਜਵਾਨ ਛੇ ਤੋਂ ਪੰਜ ਤੋਂ ਸੱਤ ਨੌਜਵਾਨ ਦੱਸੇ ਜਾਂਦੇ ਆ, ਜੋ ਕਿ ਕਿਸੇ ਪਾਰਟੀ ਤੇ ਜਾ ਕੇ ਆਏ ਸੀ। ਗੱਡੀ ਦੱਸ ਰਿਹਾ ਵੀ ਤੇਜ਼ ਰਫ਼ਤਾਰ ਸੀ, ਤੇਜ਼ ਰਫ਼ਤਾਰ ਹੋਣ ਕਾਰਨ ਕਰਕੇ ਇਹ ਹਾਦਸਾ ਹੋਇਆ। ਇਹ ਗੱਡੀ ਰਿਫਾਈਨਰੀ ਰੋਡ ਤੋਂ ਪੱਕਾ ਪਿੰਡ ਜਾ ਰਹੀ ਸੀ। rangla punjab ਤੋਂ ਚਰਨਜੀਤ ਮਸ਼ਾਨਾ ਦੀ ਰਿਪੋਰਟ।
ਹਾਂਜੀ, ਮੈਂ ਸਿਕੰਦਰ ਕੁਮਾਰ, ਸੰਗਤ ਸਹਾਰਾ ਸੇਵਾ ਸੰਸਥਾ ਮਛਾਣਾ ਵਰਕਰ। ਸਾਨੂੰ ਸਾਡੇ ਹੈਲਪਲਾਈਨ ਨੜਿਨਵੇਂ ਅੱਠ ਸੌ ਸਤਾਸੀ ਛਿਆਲੀ ਜ਼ੀਰੋ ਛਿਆਲੀ 'ਤੇ ਇੱਕ ਕਾਲ ਆਉਂਦੀ ਹੈ ਕਿ ਰਿਫਾਈਨਰੀ ਰੋਡ 'ਤੇ ਇੱਕ ਹਾਦਸਾ ਹੋ ਚੁੱਕਿਆ ਹੈਗਾ। ਮੌਕੇ 'ਤੇ ਪਹੁੰਚ ਕੇ ਦੇਖਿਆ ਤਾਂ ਇੱਕ ਕਾਰ ਦਰੱਖਤ ਨਾਲ ਜਾ ਟਕਰਾਈ, ਜੋ ਬੁਰੀ ਤਰ੍ਹਾਂ ਨੁਕਸਾਨੀ ਗਈ। ਹਾਦਸਾ ਹੋਣ ਦੇ ਕਾਰਨਾਂ ਦਾ ਪਤਾ ਨਹੀਂ ਲੱਗਿਆ, ਪਰ ਕਾਰ ਵਿੱਚ ਤਿੰਨ ਤੋਂ ਚਾਰ ਵਿਅਕਤੀ ਸਵਾਰ ਸਨ, ਜਿਨ੍ਹਾਂ ਵਿੱਚੋਂ ਇੱਕ ਦੀ ਮੌਤ ਹੋ ਗਈ ਮੌਕੇ 'ਤੇ। ਜ਼ਖਮੀਆਂ ਨੂੰ ਮੈਂ ਆਪਣੀ ਐਂਬੂਲੈਂਸ ਦੀ ਸਹਾਇਤਾ ਦੇ ਨਾਲ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਜੇਰੇ ਇਲਾਜ ਲਈ ਲਿਜਾਇਆ ਗਿਆ।